ਹਾਂਜੀ ਮੇਰੇ ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਇੱਕ ਵਾਰ ਫਿਰ ਤੁਹਾਡਾ Dr. Kamboj ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਐੱਚਐੱਫ ਗਾਂ ਦਿਖਾਉਣ ਲੱਗੇ ਹਾਂ ਜੋ ਬਾਈ ਨੇ ਸੇਲ ਕਰਨੀ ਹੈ। ਇਹ ਪਿੰਡ ਆਲਮਵਾਲਾ ਵਿਖੇ ਹੈ ਜੀ। ਐੱਚਐੱਫ ਗਾਂ ਦੂਜਾ ਸੂਆ ਸੂਈ ਹੈ। ਥਣ ਲੇਵੇ ਦੀ ਬਹੁਤ ਸਾਫ਼ ਹੈ। ਤੇ ਜੇ ਦੁੱਧ ਦੀ ਗੱਲ ਕਰੀਏ ਤਾਂ ਗਾਂ ਦੇ ਥੱਲੇ ਮੌਜੂਦਾ 24 ਲੀਟਰ ਦੁੱਧ ਦੀ ਕਪੈਸਿਟੀ ਹੈ, 12 ਲੀਟਰ ਸੁਬਾਹ ਤੇ 12 ਲੀਟਰ ਸ਼ਾਮ ਨੂੰ। ਸੱਜਰ ਸੂਈ ਹੈ 2 ਦਿਨਾਂ ਦੀ, ਮਗਰ ਵੱਛਾ, ਠੰਡੀ ਸੀਲ ਹੈ। ਜੋ ਵੀ ਭਰਾ ਖਰੀਦਣ ਦਾ ਚਾਹਵਾਨ ਹੈ, ਸੰਪਰਕ ਕਰ ਸਕਦਾ। ਗਾਂ ਨੂੰ ਤਸੱਲੀ ਨਾਲ ਦੋ ਡੰਗ ਚੋ ਕੇ ਦੇਖ ਸਕਦਾ। ਪਹਿਲਾਂ ਵੀ ਦੱਸਿਆ, ਪਿੰਡ ਆਲਮ ਵਾਲੇ ਵਿਖੇ ਖੜ੍ਹੀ ਹੈ। ਬਾਈ ਦਾ ਨਾਂ ਗੁਰਜੀਤ ਸਿੰਘ ਹੈ। ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰ ਦਿੰਦੇ ਆ ਜੀ। ਜੋ ਵੀ ਭਰਾ ਗਾਂ ਖਰੀਦਣਾ ਚਾਹੁੰਦਾ, ਬਾਈ ਨਾਲ ਫੋਨ ਤੇ ਗੱਲਬਾਤ ਕਰਕੇ ਤੇ ਤੁਸੀਂ ਆਪਦੀ ਰੇਟ ਦੀ ਸੈਟਿੰਗ ਕਰ ਸਕਦੇ ਹੋ। ਬਾਈ ਦੀ ਡਿਮਾਂਡ 80,000 ਰੁਪਈਆ, ਮੁੱਲ ਬਾਈ ਨੇ 80,000 ਰੁਪਈਆ ਕਰਿਆ। ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਨ ਕੀਤਾ ਜਾਵੇਗਾ। ਧੰਨਵਾਦ ਜੀ।